ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੀ ਤਿਆਰੀ ਦੇ ਸਬੰਧ 'ਚ ਫੌਜੀ ਅੰਗਰੇਜ਼ ਸਿੰਘ ਵੜਵਾਲ ਦੇ ਗ੍ਰਹਿ ਵਿਖੇ ਲੋਕਾਂ ਦਾ ਭਾਰੀ ਇਕੱਠ। ਜੀ ਹਾਂ, ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਆਮ ਆਦਮੀ ਪਾਰਟੀ ਦੇ ਸੀਨੀਅਰ ਤੇ ਸੰਭਾਵੀ ਉਮੀਦਵਾਰ ਫੌਜੀ ਅੰਗਰੇਜ਼ ਸਿੰਘ ਵੜਵਾਲ ਵੱਲੋਂ ਆਗਾਮੀ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੀ ਤਿਆਰੀ ਨੂੰ ਲੈ ਕੇ ਆਪਣੇ ਗ੍ਰਹਿ ਵਿਖੇ ਆਪਣੇ ਹਮਾਇਤੀਆਂ, ਆਮ ਆਦਮੀ ਪਾਰਟੀ ਦੇ ਆਗੂਆਂ ਤੇ ਵਰਕਰਾਂ ਦਾ ਭਾਰੀ ਇਕੱਠ ਹੋਇਆ, ਜਿਸ ਵਿੱਚ ਪੂਰੇ ਲੋਕ ਸਭਾ ਹਲਕੇ ਅੰਦਰ ਲੋਕਾਂ ਨੇ ਇਸ ਮੀਟਿੰਗ ਵਿੱਚ ਹਿੱਸਾ ਲਿਆ। ਇਸ ਮੀਟਿੰਗ ਨੂੰ ਸੰਬੋਧਨ ਕਰਦਿਆਂ ਫੌਜੀ ਅੰਗਰੇਜ਼ ਸਿੰਘ ਵੜਵਾਲ ਨੇ ਕਿਹਾ ਕਿ ਫਿਰੋਜ਼ਪੁਰ ਲੋਕ ਸਭਾ ਹਲਕੇ ਅੰਦਰ ਉਹਨਾਂ ਨੂੰ ਲੋਕਾਂ ਦਾ ਪਿਆਰ ਤੇ ਸਤਿਕਾਰ ਮਿਲ ਰਿਹਾ ਹੈ, ਉਹ ਲੋਕਾਂ ਦਾ ਕਰਜ਼ ਕਦੇ ਵੀ ਨਹੀਂ ਚੁਕਾ ਸਕਦਾ। ਇਸ ਮੌਕੇ ਉਹਨਾਂ ਪਹੁੰਚੇ ਲੋਕਾਂ ਤੋਂ ਸਹਿਯੋਗ ਦੀ ਮੰਗ ਕਰਦਿਆਂ ਪਿੰਡ ਵਿੱਚ ਕਮੇਟੀਆਂ ਬਣਾਉਣ ਲਈ ਵਿਚਾਰ ਚਰਚਾ ਕੀਤੀ ਅਤੇ ਲੋਕਾਂ ਨੂੰ ਜ਼ਿੰਮੇਵਾਰੀਆਂ ਵੀ ਦਿੱਤੀਆਂ ਗਈਆਂ ਤਾਂ ਜੋ ਆਪਣੇ ਪਿੰਡਾਂ ਦਾ ਸੁਧਾਰ ਕੀਤਾ ਜਾ ਸਕੇ ਤੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ। ਦੇਖੋ ਖਾਸ ਰਿਪੋਰਟ। ਇਸ ਮੌਕੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਫੌਜੀ ਅੰਗਰੇਜ਼ ਸਿੰਘ ਵੜਵਾਲ ਨੇ ਕੀ ਕਿਹਾ।
ਹਾਂਜੀ ਭਾਜੀ, ਅੱਜ ਕਿਸ ਤਰ੍ਹਾਂ ਦਾ ਪ੍ਰੋਗਰਾਮ ਸੀਗਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਪ੍ਰੋਗਰਾਮ ਲਿਖਿਆ ਗਿਆ ਸੀ ਔਰ ਅੱਜ ਦਾ ਜਿਹੜਾ ਪਿਆਰ ਸੀ, ਮੇਰੇ ਜਿਹੜੇ ਸਮਰਥਕ ਸੀ, ਜਿਹੜਾ ਮੈਨੂੰ ਚਾਹਣ ਵਾਲੇ ਸੀ, ਅੱਜ ਉਹਨਾਂ ਇੱਕ ਛੋਟੀ ਜਿਹੀ ਜਿਹੜੇ ਨਵੇਂ ਸਾਲ ਦੀ ਪਾਰਟੀ ਆਰਗੇਨਾਈਜ਼ ਕੀਤੀ ਗਈ ਸੀ ਔਰ ਤੁਸੀਂ ਤਾਦਾਦ ਦੇਖੀ ਆ, ਹਜ਼ਾਰਾਂ ਦੀ ਤਾਦਾਦ ਵਿੱਚ ਇੱਥੇ ਮੇਰੇ ਸਮਰਥਕ ਪਹੁੰਚੇ ਸੀ। ਪਰ ਅੱਜ ਅਸੀਂ ਇੱਕ ਜਿਹੜਾ ਨਵੇਂ ਸਾਲ ਦਾ ਜਿਹੜਾ ਨਵਾਂ ਦੋ ਹਜ਼ਾਰ ਚੌਵੀ ਦਾ ਜਿਹੜਾ ਮਿਸ਼ਨ ਹੈ ਔਰ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀਆਂ ਨੀਤੀਆਂ ਨੇ, ਉਹਨਾਂ ਨੂੰ ਅਸੀਂ ਘਰ ਘਰ ਤੱਕ ਪਹੁੰਚਾਉਣ ਦੀ ਜਿਹੜੀ ਅੱਜ ਇਹ ਵਿਸ਼ਾਲ ਸਭਾ ਕੀਤੀ ਗਈ ਇੱਕ, ਔਰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਾਰਿਆਂ ਦਾ ਜਿੰਨੇ ਮੇਰੇ ਸੱਜਣ ਚੱਲ ਕੇ ਆਏ ਨੇ। ਔਰ ਜਿਹੜੀ ਅਸੀਂ ਅਗਲੀ ਇੱਕ ਜੋ ਇੱਕ ਪਲਾਨਿੰਗ ਕੀਤੀ ਹੈ, ਉਸ ਪਲਾਨਿੰਗ ਦੇ ਤਹਿਤ ਅਸੀਂ ਇੱਕ ਕੰਮ ਕਰਾਂਗੇ। ਅਸੀਂ ਘਰ ਘਰ ਜਾ ਕੇ ਲੋਕਾਂ ਤੱਕ ਅਸੀਂ ਆਪਣੀ ਆਵਾਜ਼ ਨੂੰ ਬੁਲੰਦ ਕਰਾਂਗੇ ਔਰ ਆਉਣ ਵਾਲੇ ਸਮੇਂ ਵਿੱਚ ਦੋ ਹਜ਼ਾਰ ਚੌਵੀ ਦੀ ਜਿਹੜੀ ਇਲੈਕਸ਼ਨ ਦੀ ਉਹਦੀ ਤਿਆਰੀ ਕਰ ਰਹੇ ਹਾਂ।
ਠੀਕ ਹੈ, ਕੀ ਕੀ ਮੁੱਦੇ ਅੱਜ ਸੀਗੇ ਜੀ?
ਅੱਜ ਦੇ ਮੁੱਦੇ ਜੀ ਜਿਹੜੇ ਵਿਕਾਸ ਨੂੰ ਲੈ ਕੇ ਬਾਰਡਰ ਪੱਟੀ ਦੇ ਸੈਂਟਰ ਗਵਰਨਮੈਂਟ ਜਿਸ ਤਰ੍ਹਾਂ ਦਾਅਵੇ ਕਰਦੀ ਏ ਜਾਂ ਸਾਡੇ ਕਿਸਾਨਾਂ ਦੇ ਕਰਜ਼ੇ ਨਹੀਂ ਮਾਫ ਹੁੰਦੇ, ਅੰਬਾਨੀ ਅਡਾਨੀ ਦੇ ਕਰਜ਼ੇ ਮਾਫ ਹੋ ਸਕਦੇ ਆ, ਸਾਡੇ ਕਿਸਾਨਾਂ ਦੇ ਕਰਜ਼ੇ ਮਾਫ ਨਹੀਂ ਹੁੰਦੇ। ਅੰਬਾਨੀ ਅਡਾਨੀ ਨੂੰ ਗਿਫਟ ਦਿੱਤੇ ਜਾ ਸਕਦੇ, ਲੇਕਿਨ ਜਿਹੜੇ ਸਾਡੀਆਂ ਜ਼ਮੀਨਾਂ ਜਾਇਦਾਦਾਂ ਜਿਹੜੀ ਪਾਲਿਸੀ ਦੋ ਹਜ਼ਾਰ ਸੱਤ ਦੇ ਤਹਿਤ ਜ਼ਮੀਨਾਂ ਖੋਹੀਆਂ ਗਈਆਂ, ਉਹਨਾਂ ਨੂੰ ਲੈ ਕੇ ਵਿਸ਼ੇਸ਼ ਤੌਰ ਤੇ ਮੈਂ ਕਾਫੀ ਪਿਛਲੇ ਸਮੇਂ ਤੋਂ ਵੀ ਜਿਹੜੀ ਮੰਗ ਚੁੱਕ ਰਿਹਾ ਔਰ ਇਸ ਮੰਗ ਨੂੰ ਸੈਂਟਰ ਤੱਕ ਪਹੁੰਚਾਊਂਗਾ ਔਰ ਸਟੇਟ ਗਵਰਨਮੈਂਟ ਤੱਕ ਪਹੁੰਚਾਊਂਗਾ।
ਇਕੱਠ ਵੱਲੋਂ ਕਿਸ ਤਰ੍ਹਾਂ ਦਾ ਹੁੰਗਾਰਾ ਰਿਹਾ ਜੀ?
ਇਕੱਠ ਦਾ ਤੁਸੀਂ ਆਪ ਦੇਖਿਆ ਜੀ, ਬਿਲਕੁਲ ਇਕੱਠ ਦਾ ਜਿਹੜਾ ਭਰਵਾਂ ਹੁੰਗਾਰਾ ਸੀ, ਇਕੱਠ ਬਿਲਕੁਲ ਯੂਥ ਨਾਲ। ਸਭ ਤੋਂ ਵੱਡੀ ਗੱਲ ਜਿਹੜੀ ਯੂਥ ਆ, ਅੱਜ ਇੱਕ ਹਜ਼ਾਰ ਯੂਥ ਨੇ ਰਜਿਸਟਰਡ ਜਿਹੜਾ ਸਾਡੇ ਕੋਲ ਪ੍ਰੋਪਰ ਨੋਮੀਨੇਟ ਆ ਔਰ ਉਸ ਰਜਿਸਟਰ ਦੇ ਤਹਿਤ ਅਸੀਂ ਜਿਹੜੀ ਅਗਲੀ ਜਿਹੜੀ ਯੂਥ ਜਿਹੜਾ ਇਕੱਠ ਹੈ ਉਹ ਸਾਨੂੰ ਦਰਸਾ ਰਿਹਾ ਵੀ ਅਸੀਂ ਜਿਹੜਾ ਅਗਲਾ ਪ੍ਰੋਗਰਾਮ ਲਿਖਾਂਗੇ ਅਸੀਂ ਬਿਲਕੁਲ ਜ਼ੋਰ ਸ਼ੋਰ ਨਾਲ ਕਰਾਂਗੇ।
ਰਣਨੀਤੀ ਕੀ ਰਹੂਗੀ ਜੀ?
ਰਣਨੀਤੀ ਜੀ ਦੇਖੋ, ਮੰਡ ਸੋਮਵਾਰ ਤੋਂ ਬਾਅਦ ਅਸੀਂ ਪਿੰਡ-ਪਿੰਡ ਜਾ ਰਹੇ ਹਾਂ। ਜਿਸ ਤਰ੍ਹਾਂ ਦੇ ਲੋਕਾਂ ਦੇ ਮੁੱਦੇ ਨੇ, ਜਿਸ ਤਰ੍ਹਾਂ ਕਿਸਾਨੀ ਮੁੱਦੇ ਬਹੁਤ ਵੱਡੇ ਨੇ ਔਰ ਜਿਹੜੇ ਜ਼ਮੀਨਾਂ ਖੋਹੀਆਂ ਗਈਆਂ ਉਹ ਕਾਫੀ ਮੁੱਦੇ ਨੇ, ਜਿਹੜਾ ਵੀ ਮੁਕਤ ਜਾਤੀ ਸਰਟੀਫਿਕੇਟ ਸਾਡਾ ਰਹਿੰਦਾ ਉਹਦੇ ਉੱਤੇ ਕਾਫੀ ਚਰਚਾ ਕਰਨ ਵਾਲੀਆਂ ਨੇ ਔਰ ਹੋਰ ਕਾਫੀ ਤਰ੍ਹਾਂ ਜਿਹੜੇ ਵਿਕਾਸ ਨੂੰ ਲੈ ਕੇ ਜਿਹੜਾ ਪਛੜਾ ਸਾਨੂੰ ਏਰੀਆ ਕਿਹਾ ਜਾਂਦਾ, ਸਾਨੂੰ ਫਿਰੋਜ਼ਪੁਰ ਜਦ ਅਸੀਂ ਨਾਮ ਲੈਂਦੇ ਹਾਂ ਦੂਜੀਆਂ ਸਟੇਟਾਂ ਜਾ ਕੇ ਸਾਨੂੰ ਪਛੜਾ ਕਿਹਾ ਜਾਂਦਾ ਵੀ ਤੁਸੀਂ ਬੈਕਵਰਡ ਏਰੀਏ ਦੇ ਹੋ, ਉਸ ਨੂੰ ਅਸੀਂ ਚੀਜ਼ ਨੂੰ ਸੈਂਟਰ ਗੌਰਮੈਂਟ ਤੋਂ ਪੰਜਾਬ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਹਾਂ।
ਬਹੁਤ ਬਹੁਤ ਧੰਨਵਾਦ।
Thank you.